ਸਤਿ ਸ਼੍ਰੀ ਅਕਾਲ ਦੋਸਤੋ, KS Makhan ਤੇ jazzy B Punjab ਦੇ ਦੋ ਵੱਡੇ ਨਾਮੀ ਕਲਾਕਾਰ ਨੇ, ਜਿਨ੍ਹਾਂ ਨੂੰ ਅਸੀਂ ਸਾਰੇ ਹੀ ਕਿਤੇ ਨਾ ਕਿਤੇ ਦਿਲੋਂ ਸਤਿਕਾਰ ਦਿੰਦੇ ਹਾਂ ਤੇ ਪਿਆਰ ਕਰਦੇ ਹਾਂ। ਤੇ ਇਹਨਾਂ ਦਾ ਜੀ bikramjit singh majithia ਡਰੱਗ ਕੇਸ ਦੇ ਵਿੱਚ ਕੀ ਰੋਲ ਰਿਹਾ, ਇਹਨਾਂ ਦਾ ਨਾਮ ਆਇਆ, ਕਿਉਂ ਆਇਆ, ਇਹ ਵੀ ਤੁਹਾਨੂੰ ਦੱਸਦਾ। ਤੁਹਾਡੇ ਚੋਂ ਵੀ ਬਹੁਤ ਸਾਰੇ ਲੋਕ ਪਹਿਲਾਂ ਤੋਂ ਹੀ ਇਹ ਕਹਿੰਦੇ ਸੀ ਕਿ jazzy B ਤੇ KS Makhan ਇਹ ਜੀ ਨਸ਼ਾ ਤਸਕਰਾਂ ਦੇ ਨਾਲ ਮਿਲੇ ਹੋਏ ਨੇ। ਇਹਨਾਂ ਦਾ ਨਾਮ ਵੀ ਵੱਡੇ ਪੱਧਰ ਤੇ ਆਉਂਦਾ ਰਿਹਾ। ਇਹਨਾਂ ਦਾ ਨਾਮ ਕਿਹਨੇ ਲਿਆ ਸੀ, ਕਿਉਂ ਲਿਆ ਸੀ, ਇਹਨਾਂ ਦੇ ਕੀ ਸਬੰਧ ਰਹੇ ਨਸ਼ਾ ਤਸਕਰਾਂ ਦੇ ਨਾਲ, ਅੱਜ ਤੁਹਾਨੂੰ ਇਹ ਦੱਸਾਂਗਾ। ਇੱਥੇ ਲੜੀ ਜੁੜਦੀ ਹੈ ਜੀ, ਅਮਰੀਕਾ ਤੋਂ ਦੋ ਹਜ਼ਾਰ ਛੇ ਦੇ ਵਿੱਚ ਇੱਕ ਬੰਦਾ ਬਿੱਟੂ ਔਲਖ ਨਾਮ ਦਾ ਪੰਜਾਬ ਆ ਕੇ ਰਹਿਣ ਲੱਗਦਾ ਹੈ ਤੇ ਉਸ ਦੀ ਯਾਰੀ ਦੋਸਤੀ ਪੈਂਦੀ ਹੈ bikramjit singh majithia ਨਾਲ। ਕਿਸੇ ਟਾਈਮ ਇਹ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਦਸ ਤੱਕ majithia ਤੇ ਬਿੱਟੂ ਔਲਖ ਬਹੁਤ ਹੀ ਗੂੜ੍ਹੇ ਮਿੱਤਰ ਰਹੇ ਸੀ ਤੇ ਦੋ ਹਜ਼ਾਰ ਦਸ ਦੇ ਵਿੱਚ ਕਿਸੇ ਗੱਲੋਂ majithia ਤੇ ਬਿੱਟੂ ਔਲਖ ਦੀ ਆਪਸ ਵਿੱਚ ਵਿਗੜ ਜਾਂਦੀ ਹੈ। ਤਾਂ ਕੀ ਹੁੰਦਾ ਹੈ, ਉਸ ਦੌਰਾਨ ਦੋ ਹਜ਼ਾਰ ਤੇਰਾਂ ਦੇ ਵਿੱਚ ਜਾ ਕੇ bikramjit singh majithia ਦਾ ਨਾਮ ਡਰੱਗ ਰੈਕਟ ਦੇ ਵਿੱਚ ਆ ਜਾਂਦਾ ਹੈ, ਜੋ ਕਿ ਜਗਦੀਸ਼ ਭੋਲਾ ਜਿਹੜਾ ਪਹਿਲਵਾਨ ਫੜਿਆ ਜਾਂਦਾ, ਡੀਐਸਪੀ ਵੀ ਰਿਹਾ ਸੀ ਉਹ, ਉਹ bikramjit singh majithia ਦਾ ਨਾਮ ਲੈ ਦਿੰਦਾ ਹੈ। ਜਦੋਂ bikramjit singh majithia ਦਾ ਨਾਮ ਡਰੱਗ ਰੈਕਟ ਦੇ ਵਿੱਚ ਆ ਜਾਂਦਾ ਹੈ ਤਾਂ majithia ਬਿੱਟੂ ਔਲਖ ਦਾ ਨਾਮ ਲੈ ਕੇ ਕਹਿੰਦਾ ਹੈ ਕਿ ਇਸ ਦੀਆਂ ਤਾਰਾਂ ਵੀ ਡਰੱਗ ਰੈਕਟ ਦੇ ਨਾਲ ਜੁੜੀਆਂ ਹੋਈਆਂ ਹਨ। ਤਾਂ ਬਿੱਟੂ ਔਲਖ ਨੂੰ ਇਸ ਕੇਸ ਦੇ ਵਿੱਚ ਛੇ ਸਾਲ ਦੀ ਕੈਦ ਵੀ ਹੁੰਦੀ ਹੈ, ਜੋ ਕਿ ਉਹ ਭੁਗਤ ਕੇ ਆਉਂਦਾ ਹੈ ਤੇ ਇਸ ਸਮੇਂ ਉਹ ਬਰੀ ਹੋ ਕੇ ਆ ਗਿਆ ਹੈ। ਤੇ ਬਿੱਟੂ ਔਲਖ ਤੋਂ ਵੀ ਪਹਿਲਾਂ, bikramjit singh majithia ਤੇ ਜਗਦੀਸ਼ ਭੋਲਾ ਤੋਂ ਵੀ ਪਹਿਲਾਂ ਇੱਕ ਕਾਫੀ ਵੱਡਾ ਨਾਮ ਅਨੂਪ ਸਿੰਘ ਕਾਹਲੋਂ, ਉਸ ਦਾ ਨਾਮ ਆਉਂਦਾ ਹੈ। ਤੋਂ ਇਹਨਾਂ ਤੋਂ ਸਭ ਤੋਂ ਪਹਿਲਾਂ ਡਰੱਗ ਰੈਕਟ ਦੇ ਵਿੱਚ ਫੜਿਆ ਜਾਂਦਾ ਹੈ। ਤਾਂ ਜਿਹੜਾ ਅਨੂਪ ਸਿੰਘ ਕਾਹਲੋਂ ਹੁੰਦਾ, ਅਨੂਪ ਕਾਹਲੋਂ ਦੀ ਬਹੁਤ ਹੀ ਗੂੜ੍ਹੀ ਮਿੱਤਰਤਾ ਹੁੰਦੀ ਹੈ ਜੀ jazzy B ਤੇ KS Makhan ਦੇ ਨਾਲ। ਤਾਂ ਬਿੱਟੂ ਔਲਖ ਆ ਜਿਹੜਾ, ਉਹ ਦੱਸ ਰਹੇ ਨੇ ਕਿ ਉਸ ਸਮੇਂ ਦਾ ਇੱਕ ਐਸਐਸਪੀ ਹੁੰਦਾ ਸੀ ਹਰਦਿਆਲ ਸਿੰਘ ਮਾਨ। ਬਿੱਟੂ ਔਲਖ ਦੇ ਕਹਿਣ ਮੁਤਾਬਕ ਕਿ ਉਹ ਇੰਨਾ ਜ਼ਿਆਦਾ ਕਰਪਟ ਤੇ ਇੰਨਾ ਜ਼ਿਆਦਾ ਰਿਸ਼ਵਤਖੋਰ ਤੇ ਬੇਕਿਰਕ ਅਫਸਰ ਸੀ, ਜਿਸ ਨੇ ਬਿੱਟੂ ਔਲਖ ਦੇ ਮੁਤਾਬਕ ਬਿੱਟੂ ਔਲਖ, ਜਗਦੀਸ਼ ਭੋਲਾ ਤੇ ਜਿੰਨੇ ਵੀ ਵੱਡੇ ਵੱਡੇ ਨਾਮ ਅੱਜ ਡਰੱਗ ਰੈਕਟ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਝੂਠਾ ਹੀ ਇਹਨਾਂ ਕੇਸਾਂ ਦੇ ਵਿੱਚ ਫਸਾਇਆ ਤੇ ਸਜ਼ਾ ਕਰਵਾਈ। ਜਦੋਂ ਐਸਐਸਪੀ ਹਰਦਿਆਲ ਸਿੰਘ ਮਾਨ ਨੂੰ ਇਹ ਪਤਾ ਲੱਗਦਾ ਹੈ ਕਿ KS Makhan ਤੇ jazzy B ਦੀ ਯਾਰੀ ਅਨੂਪ ਸਿੰਘ ਕਾਹਲੋਂ ਨਾਲ ਹੈ, ਤਾਂ ਉਹ jazzy B ਤੇ KS Makhan ਨੂੰ ਵੀ ਇਸ ਕੇਸ ਦੇ ਵਿੱਚ ਘੜੀਸਣ ਦੀ ਕੋਸ਼ਿਸ਼ ਕਰਦਾ ਹੈ। ਜਦੋਂ ਬਿੱਟੂ ਔਲਖ ਤੋਂ ਇਹ ਪੁੱਛਿਆ ਗਿਆ ਕਿ ਹਰਦਿਆਲ ਸਿੰਘ ਮਾਨ ਐਸਐਸਪੀ ਦੀ jazzy B ਤੇ KS Makhan ਨਾਲ ਇਹੋ ਜਿਹੀ ਕਿਹੜੀ ਰੰਜਿਸ਼ ਸੀ ਕਿ ਉਹ ਉਹਨਾਂ ਨੂੰ ਝੂਠੇ ਕੇਸ ਵਿੱਚ ਫਸਾਉਣਾ ਚਾਹੁੰਦਾ ਸੀ, ਤਾਂ ਬਿੱਟੂ ਔਲਖ ਨੇ ਦੱਸਿਆ ਕਿ ਹਰਦਿਆਲ ਮਾਨ ਫੇਮ ਦਾ ਇੰਨਾ ਭੁੱਖਾ ਅਫਸਰ ਸੀ, ਉਹਨੂੰ ਸੁਰਖੀਆਂ ਦੇ ਵਿੱਚ, ਖਬਰਾਂ ਦੇ ਵਿੱਚ ਰਹਿਣਾ ਬਹੁਤ ਹੀ ਜ਼ਿਆਦਾ ਪਸੰਦ ਸੀ ਤੇ ਉਹ ਇਹੋ ਜਿਹੇ ਲੋਕਾਂ ਦੇ ਜਾਣ ਬੁੱਝ ਕੇ ਨਾਮ ਲੈਂਦਾ ਸੀ ਜਿਨ੍ਹਾਂ ਕੋਲੇ ਬਹੁਤ ਜ਼ਿਆਦਾ ਪੈਸਾ ਹੁੰਦਾ ਸੀ, ਤਾਂ ਕਿ ਮੈਂ ਨਾਮ ਲਵਾਂ ਤੇ ਇਹ ਪਰਚੇ ਚੋਂ ਨਾਮ ਕਢਵਾਉਣ ਲਈ ਮੈਨੂੰ ਪੈਸੇ ਖਵਾਉਣ। ਤੇ ਇਹੀ ਕੁਝ KS Makhan ਤੇ jazzy B ਵਾਲੇ ਕੇਸ ਦੇ ਵਿੱਚ ਹੋਇਆ। ਹਰਦਿਆਲ ਸਿੰਘ ਮਾਨ ਨੇ ਉਹਨਾਂ ਨੂੰ ਇੰਨਾ ਡਰਾਇਆ, ਇੰਨਾ ਧਮਕਾਇਆ ਕਿ ਮੈਂ ਤੁਹਾਨੂੰ ਜੇਲ੍ਹ ਕਰਵਾ ਦੂੰ, ਤੁਸੀਂ ਵੀ ਇਹਦੇ ਵਿੱਚ ਸ਼ਾਮਿਲ ਹੋ, ਤਾਂ ਉਹਨਾਂ ਨੇ ਬਿੱਟੂ ਔਲਖ ਦੇ ਕਹਿਣ ਮੁਤਾਬਕ ਪੈਸੇ, ਮੋਟਾ ਪੈਸਾ ਦੇ ਕੇ ਉਹ ਕੇਸਾਂ ਦੇ ਵਿੱਚੋਂ ਆਪਣਾ ਨਾਮ ਕਢਵਾ ਲਿਆ। ਬਹੁਤ ਸਾਰੇ ਲੋਕਾਂ ਨੂੰ ਇਹ ਭੁਲੇਖਾ ਪਹਿਲਾਂ ਤੋਂ ਹੀ ਆ ਕਿ ਇਹਨਾਂ ਦੋਨਾਂ ਸਿੰਗਰਾਂ ਦਾ ਕਿਤੇ ਨਾ ਕਿਤੇ ਤਾਲੁਕਾਤ ਡਰੱਗ ਰੈਕਟ ਦੇ ਨਾਲ ਹੈ। ਪਰ ਬਿੱਟੂ ਔਲਖ ਦੀ ਇੰਟਰਵਿਊ ਜੋ ਕਿ ਪ੍ਰੋ ਪੰਜਾਬ ਟੀਵੀ ਤੇ ਤੁਸੀਂ ਦੇਖ ਸਕਦੇ ਹੋ, ਉਹਨੇ ਦੱਸਿਆ ਕਿ ਕੋਈ ਵੀ ਇਹਨਾਂ ਦਾ ਲੈਣਾ ਦੇਣਾ ਨਹੀਂ ਸੀ, ਸਿਰਫ ਇਹ ਮਨੀ ਮੇਕਿੰਗ ਗੇਮ ਸੀ ਹਰਦਿਆਲ ਸਿੰਘ ਮਾਨ ਐਸਐਸਪੀ ਦੀ।